ਪੰਜਾਬ ਦੇ ਕਿਸਾਨ ਨੂੰ ਪਾਕਿਸਤਾਨ 'ਚ ਸਜ਼ਾ, ਗਲਤੀ ਨਾਲ ਟੱਪ ਗਿਆ ਸੀ ਬਾਰਡਰ। ਭਾਰੀ ਮੀਂਹ ਦਰਮਿਆਨ ਪੰਜਾਬ ਲਈ ਵੱਡਾ ਖਤਰਾ, ਹਾਲਾਤ ਤੇ ਲਗਾਤਾਰ ਨਜ਼ਰ ਰੱਖ ਰਹੀ ਸਰਕਾਰ। ਫਗਵਾੜਾ 'ਚ ਦੇਰ ਰਾਤ ਵੱਡੀ ਵਾਰਦਾਤ, ਸ਼ਿਵ ਸੈਨਾ ਦੇ ਜ਼ਿਲ੍ਹਾ ਉਪ ਪ੍ਰਧਾਨ ਦੇ ਘਰ ਹੋਈ ਫਾਇਰਿੰਗ। ਨਿਆਲਾ ਧਰਨਾ ਸਮਾਪਤ, ਪੀੜਤ ਪਰਿਵਾਰ ਨੂੰ ਸੌਂਪੇ ਨੌਕਰੀ ਨਿਯੁਕਤੀ ਪੱਤਰ। ਪਿੰਡ ਹੇਰਾਂ ਦੇ ਫੌਜੀ ਨਾਇਕ ਦੀ ਡਿਊਟੀ ਦੌਰਾਨ ਮੌਤ, ਇਲਾਕੇ 'ਚ ਸੋਗ ਦੀ ਲਹਿਰ। ਆਜ਼ਾਦੀ ਦਿਵਸ ਨੂੰ ਲੈ ਕੇ ਪੰਜਾਬ ਵਿੱਚ ਵਧਾਈ ਗਈ ਸੁਰੱਖਿਆ। ਅਨੰਤਨਾਗ 'ਚ ਖੁਦਾਈ ਦੌਰਾਨ ਪ੍ਰਾਚੀਨ ਹਿੰਦੂ ਮੂਰਤੀਆਂ ਮਿਲੀਆਂ। ਭਾਰਤ ਆਵੇਗਾ ਮਸ਼ਹੂਰ ਫੁੱਟਬਾਲਰ ਮੈਸੀ, ਕਰਨਗੇ ਮੁਲਾਕਾਤ। ਏਮਜ਼ 'ਚ ਇਲਾਜ ਦੌਰਾਨ ਉੜੀਸਾ ਦੀ ਨਾਬਾਲਗ ਲੜਕੀ ਦੀ ਮੌਤ। ਮੰਡਾਲਾ ਮਰਡਰਸ ਨੂੰ ਦਰਸ਼ਕਾਂ ਤੋਂ ਮਿਲ ਰਹੀ ਪ੍ਰਸ਼ੰਸਾ, ਫਿਲਮ ਨਿਰਮਾਤਾ ਗੋਪੀ ਪੁਰਥਨ ਨੇ ਜਤਾਈ ਖੁਸ਼ੀ।